Welcome to my channel Science Craft. ਅੱਜ ਅਸੀਂ ਪੜਾਂਗੇ ਜਮਾਤ ਛੇਵੀਂ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਨੰਬਰ ਚਾਰ, ਨਕਸ਼ੇ ਸਾਡੇ ਮਦਦਗਾਰ ਕਿਵੇਂ।
ਭੂਗੋਲ ਉਹ ਵਿਗਿਆਨ ਹੈ ਜੋ ਧਰਤੀ, ਇਸ ਦੇ ਆਲੇ ਦੁਆਲੇ ਅਤੇ ਲੋਕ ਜਿਹੜੇ ਇਸ 'ਤੇ ਰਹਿੰਦੇ ਹਨ ਸੰਬੰਧੀ ਗਿਆਨ ਦਿੰਦਾ ਹੈ। ਕਿਸੇ ਖੇਤਰ ਦਾ ਗਿਆਨ ਪ੍ਰਾਪਤ ਕਰਨ ਲਈ ਉੱਥੋਂ ਦਾ ਨਕਸ਼ਾ ਜ਼ਰੂਰੀ ਹੈ। ਨਕਸ਼ੇ ਸਾਨੂੰ ਕਿਸੇ ਸਥਾਨ, ਦੇਸ਼ ਅਤੇ ਮਹਾਂਦੀਪ ਬਾਰੇ ਜਾਣਕਾਰੀ ਦਿੰਦੇ ਹਨ। ਹੁਣ ਵੀ ਰੋਜ਼ਾਨਾ ਜ਼ਿੰਦਗੀ ਜਦੋਂ ਕਦੇ ਅਸੀਂ ਕੋਈ ਪਤਾ ਲੱਭਣਾ ਹੁੰਦਾ ਹੈ ਤਾਂ ਪਹਿਲਾਂ ਅਸੀਂ ਉਸ ਥਾਂ ਦਾ ਕੱਚਾ ਪੱਕਾ ਨਕਸ਼ਾ ਤਿਆਰ ਕਰਦੇ ਹਾਂ। ਕਈ ਵੱਡਿਆਂ ਸ਼ਹਿਰਾਂ ਨੇ ਮਹੱਤਵਪੂਰਨ ਥਾਵਾਂ 'ਤੇ ਗਾਈਡ ਨਕਸ਼ੇ ਤਿਆਰ ਕਰਕੇ ਲਗਾਏ ਹੁੰਦੇ ਹਨ। ਉਹ ਲੋਕਾਂ ਨੂੰ ਕਿਸੇ ਥਾਂ ਨੂੰ ਲੱਭਣ ਵਿੱਚ ਸਹੀ ਦਿਸ਼ਾ ਦੱਸਦੇ ਹਨ। ਇਸ ਤਰ੍ਹਾਂ ਨਕਸ਼ਿਆਂ ਨੇ ਭੂਗੋਲ ਦੇ ਅਧਿਐਨ ਨੂੰ ਆਸਾਨ ਕਰ ਦਿੱਤਾ ਹੈ। ਅਸੀਂ ਜਾਣਦੇ ਹਾਂ ਕਿ ਧਰਤੀ ਗੇਂਦ ਵਾਂਗ ਗੋਲ ਹੈ। ਧਰਤੀ ਦਾ ਹੂਬਹੂ ਪ੍ਰਤੀਕ ਜਾਂ ਮਾਡਲ ਨੂੰ ਗਲੋਬ ਆਖਦੇ ਹਨ। ਨਕਸ਼ੇ ਅਧਿਐਨ ਕਰਨ ਅਤੇ ਪੜ੍ਹਾਉਣ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹਨ, ਕਿਉਂਕਿ ਇਹਨਾਂ ਨੂੰ ਆਸਾਨੀ ਨਾਲ ਲਿਜਾਇਆ ਅਤੇ ਵਰਤਿਆ ਜਾ ਸਕਦਾ ਹੈ। ਇੱਕ ਨਕਸ਼ਾ ਪੂਰੀ ਧਰਤੀ ਦਾ ਜਾਂ ਕੁਝ ਕੁ ਭਾਗ ਦਾ ਪੈਮਾਨੇ ਅਨੁਸਾਰ ਪੱਧਰ ਸਤ੍ਹਾ 'ਤੇ ਪ੍ਰਦਰਸ਼ਿਤ ਹੋਇਆ ਰੂਪ ਹੈ। ਸਾਡੇ ਆਧੁਨਿਕ ਜੀਵਨ ਲਈ ਨਕਸ਼ੇ ਬਹੁਤ ਜ਼ਰੂਰੀ ਹਨ। ਇਹ ਸਾਨੂੰ ਵੱਖ-ਵੱਖ ਥਾਵਾਂ ਦੀ ਨਕਸ਼ੇ 'ਤੇ ਖਿੱਚੇ ਗਏ ਅਕਸ਼ਾਂਸ਼ਾਂ ਅਤੇ ਦਿਸ਼ਾਂਤਰਾਂ ਅਨੁਸਾਰ ਸਥਿਤੀ ਦੱਸਦੇ ਹਨ। ਇਹਨਾਂ ਦੀ ਮਦਦ ਨਾਲ ਅਸੀਂ ਇੱਕ ਥਾਂ ਦੀ ਦੂਸਰੇ ਥਾਂ ਨਾਲੋਂ ਦੂਰੀ, ਸਮਾਂ ਅਤੇ ਸਥਿਤੀ ਬਾਰੇ ਆਸਾਨੀ ਨਾਲ ਪਤਾ ਕਰ ਸਕਦੇ ਹਾਂ। ਵਪਾਰਕ ਕੇਂਦਰ, ਸੜਕਾਂ ਅਤੇ ਰੇਲਾਂ ਦੇ ਰਸਤੇ, ਜ਼ਮੀਨ ਦੀ ਢਲਾਣ, ਦਰਿਆ ਅਤੇ ਭੌਤਿਕ ਲੱਛਣ ਆਸਾਨੀ ਨਾਲ ਪਤਾ ਲਗਾ ਸਕਦੇ ਹਾਂ। ਸਰਕਾਰ ਨੂੰ ਰਾਜ ਸ਼ਾਸਨ ਚਲਾਉਣ ਲਈ ਨਕਸ਼ਿਆਂ ਦੀ ਜ਼ਰੂਰਤ ਪੈਂਦੀ ਹੈ। ਨਕਸ਼ੇ ਰਾਹਗੀਰਾਂ ਅਤੇ ਸੈਨਾ ਲਈ ਵੀ ਬਹੁਤ ਜ਼ਰੂਰੀ ਹਨ। ਇਹ ਭੂਗੋਲ ਦੇ ਵੱਖ-ਵੱਖ ਪਹਿਲੂਆਂ ਨੂੰ ਅਧਿਐਨ ਕਰਨ ਲਈ ਜ਼ਰੂਰੀ ਤੱਤ ਹਨ। ਨਕਸ਼ਿਆਂ ਦੀ ਵੱਖ-ਵੱਖ ਵਰਤੋਂ ਹੋਣ ਕਰਕੇ ਇਹਨਾਂ ਦੀਆਂ ਕਈ ਕਿਸਮਾਂ ਹਨ। ਕਈ ਨਕਸ਼ੇ ਭੂਗੋਲ ਦਾ ਅਧਿਐਨ ਕਰਨ ਦੇ ਪੱਖ ਤੋਂ ਤਿਆਰ ਕੀਤੇ ਜਾਂਦੇ ਹਨ, ਜਿਵੇਂ ਭੌਤਿਕ ਨਕਸ਼ੇ, ਰਾਜਨੀਤਿਕ ਨਕਸ਼ੇ, ਵੰਡ ਦਰਸਾਉਂਦੇ ਨਕਸ਼ੇ, ਧਰਾਤਲੀ ਨਕਸ਼ੇ, ਐਟਲਸ ਨਕਸ਼ੇ, ਦੀਵਾਰੀ ਨਕਸ਼ੇ।
ਭੌਤਿਕ ਨਕਸ਼ੇ ਉਹ ਨਕਸ਼ੇ ਹੁੰਦੇ ਹਨ ਜੋ ਕਿਸੇ ਮਹਾਂਦੀਪ ਜਾਂ ਕਿਸੇ ਦੇਸ਼ ਦੇ ਭੌਤਿਕ ਲੱਛਣਾਂ ਦੀ, ਜਿਵੇਂ ਕਿ ਉੱਥੋਂ ਦੇ ਪਹਾੜ, ਪਠਾਰ, ਮੈਦਾਨ ਆਦਿ ਬਾਰੇ ਜਾਣਕਾਰੀ ਦੱਸਦੇ ਹਨ। ਇਹਨਾਂ ਵਿੱਚ ਵੱਖ-ਵੱਖ ਰੰਗਾਂ ਨਾਲ ਵੱਖ-ਵੱਖ ਧਰਾਤਲੀ ਰੂਪ ਵਿਖਾਏ ਜਾਂਦੇ ਹਨ। ਭੌਤਿਕ ਨਕਸ਼ਿਆਂ ਨੂੰ ਧਰਾਤਲੀ ਨਕਸ਼ੇ ਵੀ ਆਖਦੇ ਹਨ। ਇਤਿਹਾਸਿਕ ਨਕਸ਼ੇ ਉਹ ਨਕਸ਼ੇ ਹੁੰਦੇ ਹਨ ਜੋ ਇਤਿਹਾਸਿਕ ਘਟਨਾਵਾਂ ਜਿਵੇਂ ਲੜਾਈਆਂ, ਸੱਭਿਅਤਾਵਾਂ ਦਾ ਵਿਸਤਾਰ, ਮਹੱਤਵਪੂਰਨ ਯਾਤਰਾਵਾਂ ਆਦਿ ਦਾ ਅਧਿਐਨ ਕਰਨ ਬਾਰੇ ਵਰਤੇ ਜਾਂਦੇ ਹਨ। ਵੰਡ ਸੰਬੰਧੀ ਨਕਸ਼ੇ ਉਹ ਨਕਸ਼ੇ ਹੁੰਦੇ ਹਨ ਜਿਨ੍ਹਾਂ ਦੁਆਰਾ ਵੱਖ-ਵੱਖ ਫਸਲਾਂ, ਖਣਿਜਾਂ, ਜਨਸੰਖਿਆ ਆਦਿ ਕਈ ਹੋਰ ਚੀਜ਼ਾਂ ਦੀ ਕਿਸੇ ਜਗ੍ਹਾ, ਦੇਸ਼ ਅਤੇ ਮਹਾਂਦੀਪਾਂ ਵਿੱਚ ਵੰਡ ਵਿਖਾਈ ਜਾਂਦੀ ਹੈ। ਇਹਨਾਂ ਨੂੰ ਵਸਤੂ ਨਕਸ਼ੇ ਵੀ ਆਖਿਆ ਜਾਂਦਾ ਹੈ। ਸਥਲ ਆਕ੍ਰਿਤੀ ਨਕਸ਼ੇ ਉਹ ਨਕਸ਼ੇ ਹੁੰਦੇ ਹਨ ਜਿਨ੍ਹਾਂ ਵਿੱਚ ਕੁਦਰਤੀ ਅਤੇ ਮਨੁੱਖ ਦੁਆਰਾ ਬਣਾਈਆਂ ਆਕ੍ਰਿਤੀਆਂ ਦਰਸਾਈਆਂ ਜਾਂਦੀਆਂ ਹਨ। ਮਨੁੱਖ ਦੁਆਰਾ ਬਣਾਈਆਂ ਆਕ੍ਰਿਤੀਆਂ ਜਿਵੇਂ ਸੜਕਾਂ, ਰੇਲ ਮਾਰਗ ਆਦਿ। ਇਹ ਹਰੇਕ ਦੇਸ਼ ਦੇ ਸਰਵੇ ਵਿਭਾਗ ਵੱਲੋਂ ਤਿਆਰ ਕੀਤੇ ਜਾਂਦੇ ਹਨ। ਇਹ ਨਕਸ਼ੇ ਨਗਰ ਯੋਜਨਾ, ਮਿਲਟਰੀ ਜਾਂ ਫੌਜ ਅਤੇ ਅਧਿਐਨ ਪੱਖੋਂ ਵਰਤੇ ਜਾਂਦੇ ਹਨ। ਐਟਲਸ ਨਕਸ਼ੇ ਉਹ ਨਕਸ਼ੇ ਹੁੰਦੇ ਹਨ ਜੋ ਛੋਟੇ ਪੈਮਾਨੇ 'ਤੇ ਆਧਾਰਿਤ, ਜਿਨ੍ਹਾਂ ਦਾ ਕਿਤਾਬ ਦੇ ਰੂਪ ਵਿੱਚ ਵਿਸਥਾਰ ਦਿੱਤਾ ਹੁੰਦਾ ਹੈ। ਇਹ ਲਿਜਾਣੇ ਸੌਖੇ ਹੁੰਦੇ ਹਨ ਅਤੇ ਵਿਦਿਆਰਥੀਆਂ ਲਈ ਲਾਹੇਵੰਦ ਹੁੰਦੇ ਹਨ। ਦੀਵਾਰ ਨਕਸ਼ੇ ਐਟਲਸ ਨਕਸ਼ਿਆਂ ਨਾਲੋਂ ਵੱਡੇ ਹੁੰਦੇ ਹਨ। ਇਹ ਪ੍ਰਦਰਸ਼ਨ ਅਤੇ ਪੜ੍ਹਾਉਣ ਲਈ ਵਰਤੇ ਜਾਂਦੇ ਹਨ। ਨਕਸ਼ਿਆਂ ਦੇ ਜ਼ਰੂਰੀ ਤੱਤ ਦੂਰੀ, ਦਿਸ਼ਾ, ਪ੍ਰਮਾਣਿਕ ਚਿੰਨ੍ਹ ਹਨ। ਦੂਰੀ ਨਕਸ਼ੇ 'ਤੇ ਦੂਰੀ ਪੈਮਾਨੇ ਦੇ ਆਧਾਰ 'ਤੇ ਵਿਖਾਈ ਜਾਂਦੀ ਹੈ। ਪੈਮਾਨੇ ਦਾ ਮਤਲਬ ਇੱਕ ਉਹ ਮਿਣਤੀ ਰੇਖਾ ਹੈ ਜੋ ਨਕਸ਼ੇ ਦੇ ਦੋ ਬਿੰਦੂ ਭਾਵ ਸਥਾਨਾਂ ਦੀ ਆਪਸੀ ਅਸਲੀ ਦੂਰੀ ਦਰਸਾਉਂਦੀ ਹੈ। ਧਰਤੀ 'ਤੇ ਦਰਸਾਈਆਂ ਗਈਆਂ ਥਾਵਾਂ ਦਾ ਅਤੇ ਨਕਸ਼ੇ 'ਤੇ ਦਰਸਾਈਆਂ ਗਈਆਂ ਥਾਵਾਂ ਦੇ ਨਾਪ ਭਾਵ ਆਕਾਰ ਵਿੱਚ ਇੱਕ ਅਨੁਪਾਤ ਹੁੰਦਾ ਹੈ। ਇਸ ਅਨੁਸਾਰ ਪੈਮਾਨਾ ਤਿਆਰ ਕੀਤਾ ਜਾਂਦਾ ਹੈ। ਦਿਸ਼ਾ ਦੂਰੀ ਭਾਵ ਫਾਸਲੇ ਦੀ ਤਰ੍ਹਾਂ ਦਿਸ਼ਾ ਵੀ ਨਕਸ਼ਿਆਂ ਵਿੱਚ ਮਹੱਤਵਪੂਰਨ ਸਥਾਨ ਰੱਖਦੀ ਹੈ। ਨਕਸ਼ਿਆਂ ਵਿੱਚ ਦਿਸ਼ਾਵਾਂ ਤੀਰ ਨਿਸ਼ਾਨ ਨਾਲ ਵਿਖਾਈਆਂ ਜਾਂਦੀਆਂ ਹਨ। ਪ੍ਰਮਾਣਿਕ ਚਿੰਨ੍ਹ ਨਕਸ਼ੇ ਨੂੰ ਪੜ੍ਹਨ ਲਈ ਸਾਨੂੰ ਚਿੰਨ੍ਹਾਂ ਦੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਪ੍ਰਮਾਣਿਕ ਚਿੰਨ੍ਹ ਆਖਦੇ ਹਨ।
ਇਹ ਚਿੱਤਰਕਸ਼ੀ ਚਿੰਨ੍ਹ ਹੁੰਦੇ ਹਨ ਜਿਨ੍ਹਾਂ ਦੁਆਰਾ ਅਸੀਂ ਧਰਤੀ ਦੀਆਂ ਨਕਸ਼ੇ 'ਤੇ ਕੁਦਰਤੀ ਆਕਿਰਤੀਆਂ ਅਤੇ ਮਨੁੱਖ ਦੁਆਰਾ ਬਣਾਈਆਂ ਆਕਿਰਤੀਆਂ ਦਾ ਅਧਿਐਨ ਕਰ ਸਕਦੇ ਹਾਂ। ਇਹ ਦੇਸ਼ ਦੇ ਸਰਵੇਖਣ ਵਿਭਾਗ ਵੱਲੋਂ ਸਥਲ ਆਕਿਰਤਿਕ ਨਕਸ਼ੇ ਬਣਾਉਣ ਲਈ ਵਰਤੇ ਜਾਂਦੇ ਹਨ। ਇਹ ਵਿਭਾਗ ਬਹੁਤ ਜਲਦੀ ਅਤੇ ਆਸਾਨੀ ਨਾਲ ਨਕਸ਼ਿਆਂ ਦੀਆਂ ਡਰਾਇੰਗ ਤਿਆਰ ਕਰਦੇ ਹਨ। ਇਹ ਚਿੰਨ੍ਹ ਅਜਿਹੇ ਹਨ ਜਿਨ੍ਹਾਂ ਦੀ ਸੰਸਾਰ ਭਰ ਵਿੱਚ ਇਕਸਾਰਤਾ ਹੁੰਦੀ ਹੈ। ਦੂਰੀ, ਦਿਸ਼ਾ ਅਤੇ ਪ੍ਰਮਾਣਿਕ ਚਿੰਨ੍ਹਾਂ ਤੋਂ ਇਲਾਵਾ ਨਕਸ਼ਿਆਂ ਦਾ ਇੱਕ ਹੋਰ ਵੀ ਮਹੱਤਵਪੂਰਨ ਤੱਤ ਹੈ, ਜਿਵੇਂ ਕਿ ਨਕਸ਼ੇ ਦਾ ਸਿਰਲੇਖ ਅਤੇ ਨਕਸ਼ਾ ਸੰਕੇਤ ਆਦਿ। ਕਈ ਵਾਰੀ ਨਕਸ਼ੇ ਬਣਾਉਣ ਲਈ ਖਾਸ ਭੌਤਿਕ ਸਥਾਨਾਂ ਨੂੰ ਦਰਸਾਉਣ ਲਈ ਰੰਗਾਂ ਦਾ ਪ੍ਰਯੋਗ ਵੀ ਕੀਤਾ ਜਾਂਦਾ ਹੈ, ਜਿਵੇਂ ਕਿ ਮਹਾਂਸਾਗਰਾਂ ਨੂੰ ਨੀਲੇ ਰੰਗ ਨਾਲ, ਮੈਦਾਨਾਂ ਨੂੰ ਹਰੇ ਰੰਗ ਨਾਲ, ਉੱਚੀਆਂ ਥਾਵਾਂ ਨੂੰ ਪੀਲੇ ਰੰਗ, ਪਰਬਤਾਂ ਨੂੰ ਭੂਰੇ ਰੰਗ ਨਾਲ ਅਤੇ ਇਸੇ ਤਰ੍ਹਾਂ ਹੀ ਬਰਫ਼ ਢੱਕੇ ਪਹਾੜਾਂ ਨੂੰ ਚਿੱਟੇ ਰੰਗ ਨਾਲ ਦਰਸਾਇਆ ਜਾਂਦਾ ਹੈ। ਨਕਸ਼ੇ ਨੂੰ ਕਿਵੇਂ ਪੜ੍ਹਿਆ ਜਾਵੇ? ਨਕਸ਼ਾ ਸਹੀ ਦੂਰੀ, ਦਿਸ਼ਾ ਅਤੇ ਹੋਰ ਲੱਛਣਾਂ ਅਨੁਸਾਰ ਤਿਆਰ ਕੀਤਾ ਜਾਂਦਾ ਹੈ। ਨਕਸ਼ਾ ਘੋਖਣ ਉਪਰੰਤ ਅਸੀਂ ਵੇਖਦੇ ਹਾਂ ਕਿ ਇੱਕ ਤੀਰ ਚਿੰਨ੍ਹ ਰੇਖਾ ਸੱਜੇ ਕੋਨੇ ਵਿੱਚ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਇਹ ਚੁੰਝ ਐਨ ਭਾਵ ਨਾਰਥ ਉੱਤਰ ਦਿਸ਼ਾ ਅਖਵਾਉਂਦੀ ਹੈ। ਇਹ ਨਕਸ਼ੇ 'ਤੇ ਸਾਨੂੰ ਹੋਰ ਦਿਸ਼ਾਵਾਂ ਲੱਭਣ ਵਿੱਚ ਮਦਦ ਕਰਦੀ ਹੈ। ਕਈ ਵਾਰੀ ਇਹ ਰੇਖਾ ਦਿੱਤੀ ਨਹੀਂ ਹੁੰਦੀ ਤੇ ਨਾ ਹੀ ਇਸ ਬਾਰੇ ਕੋਈ ਉਲਝਣ ਹੁੰਦੀ ਹੈ। ਰੀਤੀ ਅਨੁਸਾਰ ਹੀ ਇਹ ਮੰਨਿਆ ਜਾਂਦਾ ਹੈ ਕਿ ਨਕਸ਼ੇ ਦਾ ਉੱਪਰਲਾ ਸਿਰਾ ਉੱਤਰ ਵੱਲ ਹੀ ਹੋਵੇਗਾ। ਇਸ ਉੱਤਰੀ ਰੇਖਾ ਰਾਹੀਂ ਅਸੀਂ ਆਪਣੇ ਰਾਜ ਪੰਜਾਬ ਦੀ ਭਾਰਤ ਦੇ ਨਕਸ਼ੇ 'ਤੇ ਦਿਸ਼ਾ ਦੱਸ ਸਕਦੇ ਹਾਂ।